ਆਪਾਂ ਜ਼ਿਲ੍ਹਾ ਕਚਹਿਰੀਆਂ ਚੌਂਕ ਹੁਸ਼ਿਆਰਪੁਰ ਦੇ ਵਿੱਚ ਖੜ੍ਹੇ ਆਂ। ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਬੱਸਾਂ ਜਾ ਰਹੀਆਂ ਨੇ, ਸਕੂਟਰ, ਆਟੋ ਵਗੈਰਾ, ਬਹੁਤ ਸਾਰੀ ਆਵਾਜਾਈ ਇਸ ਰੋਡ ਤੋਂ ਨਿਕਲਦੀ ਹੈ। ਜੇ ਗੱਲ ਕਰੀਏ ਤਾਂ ਲੋਕਾਂ ਦੀ ਸੂਝ-ਬੂਝ ਹੈ ਕਿ ਲੋਕ ਖੜ੍ਹੇ ਹੋ ਜਾਂਦੇ ਆ ਔਰ ਇੱਧਰ ਉੱਧਰ ਝਾਕ ਲੈਂਦੇ ਆ। ਇਸ ਰੋਡ ਬਣਾਉਣ ਵਾਲਿਆਂ ਨੇ ਜਾਂ ਸੰਬੰਧਿਤ ਮਹਿਕਮੇ ਨੇ ਜਾਂ ਪ੍ਰਸ਼ਾਸਨ ਨੇ ਕੀ ਜ਼ਿੰਮੇਵਾਰੀ ਨਿਭਾਈ ਹੈ? ਇੱਕ ਵੀ ਇੱਥੇ ਲਾਈਟ ਇੰਡੀਕੇਸ਼ਨ ਕੋਈ ਨਹੀਂ ਹੈ, ਕਿਸੇ ਤਰ੍ਹਾਂ ਦੀਆਂ ਚੁਰਾਹੇ ਦੇ ਵਿੱਚ ਲਾਈਟਾਂ ਨਹੀਂ ਹੈ। ਔਰ ਕਈ ਵਾਰ ਤਾਂ ਇੱਥੋਂ ਦੇ ਵਸਨੀਕ ਦੱਸਦੇ ਆ ਕਿ ਕਈ ਹਾਦਸੇ ਵਾਪਰ ਗਏ ਨੇ ਕਿ ਲੋਕ ਆਪਣੀ ਤਰਫ ਤੋਂ ਆਉਣ ਵਾਲੇ ਦੂਸਰੀ ਤਰਫ ਨਹੀਂ ਵੇਖਦੇ ਔਰ ਬਹੁਤ ਵਾਰੀ ਕਈ ਗੱਡੀਆਂ ਦੇ ਐਕਸੀਡੈਂਟ ਜਿਹੜੇ ਆ ਇਹਨਾਂ ਚੌਂਕਾਂ ਵਿੱਚ ਹੋਏ ਨੇ। ਔਰ ਵੇਖ ਸਕਦੇ ਹੋ ਤੁਸੀਂ ਕਿ ਲਗਾਤਾਰ ਆਵਾਜਾਈ, ਕੋਈ ਨਾ ਕੋਈ ਸਾਧਨ ਆ ਰਿਹਾ, ਲੇਕਿਨ ਕਿਸੇ ਕੋਲ ਪ੍ਰੋਪਰ ਜਿਹੜੀ ਹੈ ਉਹ ਇੰਡੀਕੇਸ਼ਨ ਸੁਵਿਧਾ ਨਹੀਂ ਹੈ। ਕੋਈ ਲਾਈਟ ਨਹੀਂ ਹੈ ਇੱਥੇ, ਕੋਈ ਇੰਡੀਕੇਸ਼ਨ ਨਹੀਂ ਹੈ, ਕਿਸੇ ਤਰ੍ਹਾਂ ਦੀ ਲੋਕਾਂ ਕੋਲ ਇਹੋ ਜਿਹੀ ਸੁਵਿਧਾ ਨਹੀਂ ਮਿਲ ਰਹੀ ਜਿਸ ਨਾਲ ਲੋਕ ਜਾਗਰੂਕ ਹੋ ਜਾਣ ਕਿ ਦੋਨੋਂ ਤਰਫ ਤੋਂ ਗੱਡੀ ਆ ਰਹੀ ਹੈ ਜਾਂ ਸਾਨੂੰ ਵੇਖ ਕੇ ਚੱਲਣਾ ਪਏਗਾ। ਇਹ ਚੌਂਕ ਦੇ ਵਿੱਚ ਇੰਡੀਕੇਸ਼ਨ ਵਗੈਰਾ ਹੋਣੇ ਬਹੁਤ ਜ਼ਰੂਰੀ ਸੀ। ਔਰ ਸਾਹਮਣੇ ਦੱਸ ਦਈਏ ਤੁਹਾਨੂੰ ਕਿ ਸਾਡੇ ਸਾਹਮਣੇ ਜ਼ਿਲ੍ਹਾ ਕੋਰਟ ਕਚਹਿਰੀਆਂ ਨੇ, ਕੋਰਟ ਕੰਪਲੈਕਸ ਹੈ ਔਰ ਅਕਸਰ ਹੀ ਆਵਾਜਾਈ ਲੋਕਾਂ ਦੀ ਇਸ ਚੌਂਕ ਤੋਂ ਰਹਿੰਦੀ ਹੈ ਔਰ ਕੋਈ ਪਲ ਇਹੋ ਜਿਹਾ ਨਹੀਂ ਹੈ ਜਦੋਂ ਇੱਥੇ ਜਾਮ ਨਹੀਂ ਲੱਗਦਾ। ਤੁਸੀਂ ਗੱਡੀਆਂ ਜਿਹੜੀਆਂ ਆਉਂਦੀਆਂ ਜਾਂਦੀਆਂ ਵੇਖ ਸਕਦੇ ਹੋ, ਪੈਦਲ ਰਾਹਗੀਰ ਵੀ ਆਉਂਦੇ ਆ, ਆਟੋ ਵਗੈਰਾ ਵੀ ਲੰਘਦੇ ਨੇ ਜਾਂ ਸਕੂਟਰੀ, ਮੋਟਰਸਾਈਕਲ ਜਾਂ ਟੂ ਵੀਲਰ ਕੋਈ ਵੀ ਆ, ਆਹ ਵੇਖ ਸਕਦੇ ਹੋ ਇਹ ਹਾਲਾਤ ਹੁੰਦੇ ਆ। ਔਰ ਕਈ ਵਾਰ ਗੱਡੀਆਂ ਇੱਥੇ ਭਟਕ ਜਾਂਦੀਆਂ ਨੇ ਔਰ ਭਟਕ ਕੇ ਫਿਰ ਆਪਸ ਵਿੱਚ ਟਕਰਾਅ ਹੋ ਜਾਂਦਾ, ਜਿਸ ਨਾਲ ਨੁਕਸਾਨ ਜਿਹੜਾ ਉਹ ਹੁੰਦਾ। ਜਦੋਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹ ਤਸਵੀਰਾਂ ਜਿਹੜੀਆਂ ਕਵਰ ਕਰਨੀਆਂ ਚਾਹੀਆਂ ਤਾਂ ਫਿਰ ਬਹੁਤ ਸਾਰੇ ਖੁਲਾਸੇ ਹੋਏ ਆ ਕਿ ਇੱਥੇ 2 ਦਿਨ ਪਹਿਲਾਂ, 4 ਦਿਨ ਪਹਿਲਾਂ ਬਹੁਤ ਸਾਰੀਆਂ ਗੱਡੀਆਂ ਜਿਹੜੀਆਂ ਆਪਸ ਵਿੱਚ ਟਕਰਾਈਆਂ। ਔਰ ਕਿੰਨੇ ਸਮੇਂ ਤੋਂ ਇਹ ਚੌਕ ਪੁਰਾਣਾ ਹੈ, ਆਹ ਵੇਖ ਸਕਦੇ ਹੋ ਕਿੰਨਾ ਪੁਰਾਣਾ ਚੌਂਕ ਹੈ। ਔਰ ਕਦੋਂ ਤੋਂ ਲੈ ਕੇ ਇੱਥੇ ਕਿਸੇ ਨੇ ਕੋਈ ਲਾਈਟਾਂ ਦਾ ਇੰਤਜ਼ਾਮ ਨਹੀਂ ਕੀਤਾ, ਕੋਈ ਇੰਡੀਕੇਸ਼ਨ ਨਹੀਂ ਲਗਾਇਆ ਕਿ ਜਿਸ ਨਾਲ ਲੋਕ ਜਾਗਰੂਕ ਹੋ ਜਾਣ ਔਰ ਆਉਣ ਵਾਲੀ ਗੱਡੀ ਜਿਹੜੀ ਆ ਜਾਗਰੂਕ ਹੋ ਸਕੇ। ਔਰ ਸਰਕਾਰ ਨੂੰ ਬੇਨਤੀ ਕਰ ਦਈਏ ਕਿ ਜਦੋਂ ਟੈਂਡਰ ਦਿੰਦੇ ਹੋ, ਜਦੋਂ ਕਿਸੇ ਰੋਡ ਦਾ ਠੇਕਾ ਦਿੰਦੇ ਹੋ, ਤਾਂ ਸਾਰੀਆਂ ਸੁਵਿਧਾਵਾਂ ਜੋ ਵਿੱਚ ਲਿਖੀਆਂ ਹੁੰਦੀਆਂ, ਫਿਰ ਉਸ ਨੂੰ ਚੈੱਕ ਕਿਉਂ ਨਹੀਂ ਕੀਤਾ ਜਾਂਦਾ ਕਿ ਇਸ ਚੌਂਕ ਦੇ ਵਿੱਚ ਲਾਈਟਾਂ ਲੱਗਣੀਆਂ ਸੀ ਜਾਂ ਨਹੀਂ? ਪੈਸੇ ਪ੍ਰੋਪਰ ਹੁੰਦੇ ਆ, ਹਰ ਚੀਜ਼ ਡਿਟੇਲ ਹੁੰਦੀ ਆ ਜਦੋਂ ਇਸ ਦਾ ਟੈਂਡਰ ਭਰਿਆ ਜਾਂਦਾ, ਲੇਕਿਨ ਬਾਅਦ ਵਿੱਚ ਜਿੱਥੇ ਪੁਲੀਆਂ ਦੀ ਜ਼ਰੂਰਤ ਹੈ ਪੁਲੀਆਂ ਨਹੀਂ ਪੈਂਦੀਆਂ, ਜਿੱਥੇ ਲਾਈਟਾਂ ਦੀ ਜ਼ਰੂਰਤ ਹੈ ਉੱਥੇ ਲਾਈਟਾਂ ਨਹੀਂ ਲੱਗਦੀਆਂ। ਔਰ ਤਸਵੀਰਾਂ ਦੱਸ ਦਈਏ ਕਿ ਅਸੀਂ ਹੁਸ਼ਿਆਰਪੁਰ ਦੇ ਜ਼ਿਲ੍ਹਾ ਕਚਹਿਰੀਆਂ ਚੌਂਕ ਦੇ ਵਿੱਚ ਖੜ੍ਹੇ ਹਾਂ ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਚੰਡੀਗੜ੍ਹ ਦੇ ਰੋਡ ਨਾਲ ਮਿਲਦਾ ਰੋਡ, ਅਕਸਰ ਹੀ ਇੱਥੇ ਆਵਾਜਾਈ ਰਹਿੰਦੀ ਹੈ, ਜਿਵੇਂ ਇਹ ਟਰੈਕਟਰ ਹੈ, ਗੱਡੀਆਂ ਵਾ, ਲੇਕਿਨ ਚੌਰਾਹਾ ਪੈਂਦੇ ਹੋਏ ਵੀ ਇੱਥੇ ਲਾਈਟਾਂ ਨਹੀਂ ਹੈ ਔਰ ਲਾਈਟਾਂ ਬਹੁਤ ਜ਼ਰੂਰੀ ਨੇ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਜਾਗਰੂਕ ਨਹੀਂ ਹੁੰਦੇ, ਤਾਂ ਫਿਰ ਆਪਸ ਵਿੱਚ ਗੱਡੀਆਂ ਜਿਹੜੀਆਂ ਉਹ ਟਕਰਾਉਂਦੀਆਂ ਰਹਿੰਦੀਆਂ। ਔਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਸੰਬੰਧਿਤ ਮਹਿਕਮਾ ਤੇ ਸੁੱਤੀਆਂ ਸਰਕਾਰਾਂ ਦੇ ਧਿਆਨ ਵਿੱਚ ਆ ਸਕੇ ਕਿ ਕਿਹੜੇ ਕੰਮ ਜ਼ਰੂਰੀ ਹੈ ਔਰ ਕਿਹੜੇ ਨਹੀਂ ਜ਼ਰੂਰੀ। ਵੋਟਾਂ ਲੈਣੀਆਂ ਬਹੁਤ ਜ਼ਰੂਰੀ ਹੈ, ਲੇਕਿਨ ਇਹ ਚੁਰਾਹਿਆਂ ਦੇ ਵਿੱਚ ਲਾਈਟਾਂ ਵੀ ਜ਼ਰੂਰੀ ਹੈ। ਜੇ ਵੋਟਾਂ ਜ਼ਰੂਰੀ ਹੈ ਤਾਂ ਲਾਈਟਾਂ ਵੀ ਜ਼ਰੂਰੀ ਹੈ। ਆਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਔਰ ਤਸਵੀਰਾਂ ਜਿਹੜੀਆਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।